15 ਆਪਣੇ مارچ ਤੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਨਗਰਾਂ 'ਚ ਜਾ ਰਹੇ ਹਾਂ ਔਰ ਤਕਰੀਬਨ ਹੁਣ ਤੱਕ ਮੈਂ 68 ਤੋਂ ਪਿੰਡਾਂ ਦੇ ਵਿੱਚ ਗਿਆ ਤੇ ਉੱਥੇ ਜਾ ਕੇ ਮੈਂ ਕਾਫੀ ਕੋਸ਼ ਮਹਿਸੂਸ ਕੀਤਾ ਧਰਮ ਪ੍ਰਚਾਰ ਦੀ ਲਹਿਰ ਭਾਵੇਂ ਕਿ ਆਪਾਂ 15 April ਤੋਂ ਸ਼ੁਰੂ ਕੀਤੀ ਆ ਪਰ ਇਹਦੇ ਤੋਂ ਪਹਿਲਾਂ ਵੀ ਵੱਖ-ਵੱਖ ਪਿੰਡਾਂ ਦੇ ਦੌਰੇ ਜਾਂ ਨਗਰਾਂ ਦੇ ਦੌਰੇ ਮੈਂ ਕੀਤੇ ਲੋਕ ਜਿਹੜੇ ਨੇ ਉਹ ਇਹ ਮਹਿਸੂਸ ਕਰਦੇ ਨੇ ਕਿ ਸਾਡੇ ਤੱਕ ਗੁਰੂ ਦਾ ਜਿਹੜਾ ਉਪਦੇਸ਼ ਆ ਗੁਰੂ ਸਚੇ ਪਾਸ਼ਾ ਦੇ ਜੋ ਸਿੱਖਿਆ ਵਾ ਉਹ ਪਹੁੰਚੇ ਇਤਿਹਾਸ ਦਾ ਸਾਨੂੰ ਪਤਾ ਲੱਗੇ ਪਰ ਮੈਂ ਉਹ ਚੇਚਾ ਧਾਨ ਪਿਛਲੇ ਹਫਤੇ ਤੋਂ ਗੁਰਦਾਸਪੁਰ ਤੇ ਵੀ ਦਿੱਤਾ ਕੱਲ ਮੈਂ ਗੁਰਦਾਸਪੁਰ ਦੇ ਵਿੱਚ ਤਕਰੀਬਨ 4-5 ਪਿੰਡਾਂ ਦੇ ਵਿੱਚ ਹਰ 10 ਕਿਲੋਮੀਟਰ ਬਾਅਦ ਪ੍ਰੋਗਰਾਮ ਰੱਖੇ ਹੋਏ ਸੀ ਸੰਗਤਾਂ ਆਈਆਂ ਜਰੂਰ ਬਹੁਤ ਵਧੀਆ ਸੰਗਤ ਨੇ ਵੱਲੋਂ ਹੰਗਾਰਾ ਪਰ ਮੈਂ ਉੱਥੇ ਜਿਹੜਾ ਮਹਿਸੂਸ ਕੀਤਾ ਭਈ ਸਿੱਖ ਕੌਮ ਨੂੰ ਧਰਮ ਪ੍ਰਚਾਰ ਦੇ ਮਸਲੇ ਤੇ ਧਰਮ ਪਰਿਵਰਤਨ ਦੇ ਮਸਲੇ ਤੇ ਇੱਕ ਜੁੱਟ ਤੇ ਇੱਕ ਮੁੱਠ ਹੋਣ ਦੀ ਲੋੜ ਹੈ ਅੱਜ ਗਿਆਨੀ ਦਿੱਤ ਸਿੰਘ ਦਾ ਜਨਮ ਦਿਨ ਵੀ ਆ ਜਦੋਂ ਇੱਥੇ ਚਾਰ ਨੌਜਵਾਨਾਂ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਵਾਰੀ ਐਲਾਨ ਕੀਤਾ ਸੀ ਕਿ ਅਸੀਂ ਸਿੱਖੀ ਛੱਡਦੇ ਹਾਂ ਆ ਇਥੇ ਸਰਦਾਰ ਠਾਕੁਰ ਸਿੰਘ ਦੀ ਸੰਧਾ ਵਾਲੀ ਹੋਣੀ ਜਾਂ ਹੋਰ ਸਰਦਾਰਾਂ ਨੇ ਸਿੰਘ ਸਭਾ ਲਹਿਰ ਚਲਾਈ ਜਿਹਨੂੰ ਬਾਅਦ ਵਿੱਚ ਗਿਆਨੀ ਦਿੱਤ ਸਿੰਘ ਤੇ ਪ੍ਰੋਫੈਸਰ ਗੁਰਮੁਖ ਸਿੰਘ ਹੋਣਾ ਬੜਾ ਬਾਖੂਬੀ ਅਗੇ ਚਲਾਇਆ ਤੇ ਬੜੇ ਉਹਦੇ ਚੰਗੇ ਸਿੱਟੇ ਨਿਕਲੇ ਇਹ ਸਾਰਾ ਕੁਝ ਧਿਆਨ ਦੇ ਵਿੱਚ ਰੱਖਦੇ ਆ ਮੈਂ ਇਹ ਮਹਿਸੂਸ ਕਰਦਾ ਮਾਂ ਜਾਂ ਜੋ ਸੰਗਤ ਨੇ ਗਰਾਉਂਡ ਤੋਂ ਮੈਨੂੰ ਰਿਪੋਰਟ ਦਿੱਤੀ ਜੋ ਫੀਡਬੈਕ ਸੰਗਤ ਦੀ ਹੀ ਜੋ ਉਹਨਾਂ ਦੇ ਸੁਝਾਅ ਹੀ ਸੰਗਤ ਦੇ ਇਹ ਸੁਝਾਅ ਹੈਗੇ ਹੀ ਕਿ ਸਿੰਘ ਸਾਹਿਬ ਇਸ ਮਸਲੇ ਦੇ ਉੱਤੇ ਤੁਸੀਂ ਕੌਮ ਨੂੰ ਇੱਕ ਮੁੱਠ ਕਰੋ ਆਪਾਂ ਇੱਕ ਮੁੱਠ ਹੋ ਕੇ ਧਰਮ ਪ੍ਰਚਾਰ ਦੀ ਲਹਿਰ ਨੂੰ ਚਲਾਈਏ ਤੇ ਜੋ ਵੀ ਚੱਲ ਰਿਹਾ ਵਾ ਉਹਦਾ ਮੁਕਾਬਲਾ ਹੁਣ ਆਪਾਂ ਕਰੀਏ ਉਹਦੇ ਤਹਿਤ ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿ ਪੰਥ ਦੇ ਵਿੱਚ ਬੜੇ ਬੜੇ ਵੱਡੇ ਪ੍ਰਚਾਰਕ ਨੇ ਤੇ ਬੜੀਆਂ ਸਾਡੀਆਂ ਸੰਪਰਦਾਵਾਂ ਨੇ ਰਿਹੰਗ ਸਿੰਘ ਜੱਥੇਬੰਦੀਆਂ ਦੇ ਆਪਣੇ ਕਾਰਜ ਨੇ ਸੇਵਾਵਾਂ ਵਾਲੇ ਮਹਾਂਪੁਰਸ਼ਾਂ ਦੇ ਆਪਣੇ ਕਾਰਜ ਨੇ ਨਿਰਮਲੇ ਮਹਾਂਪੁਰਸ਼ਾਂ ਦੇ ਆਪਣੇ ਕਾਰਜ ਨੇ ਇਹਦੇ ਤੋਂ ਇਲਾਵਾ ਮਿਸ਼ਨਰੀ ਕਾਲਜਾਂ ਦੇ ਆਪਣੇ ਨੇ ਸਭਾ ਸੁਸਾਇਟੀਆਂ ਦੇ ਆਪਣੇ ਕਾਰਜ ਨੇ ਦਮਦਮੀ ਟਕਸਾਲ ਆ ਜਿਹੜੀ ਉਹਦੇ ਵੀ ਆਪਣੇ ਚੰਗੇ ਵੱਡੇ ਕਾਰਜ ਨੇ ਤੋਂ ਮੈਂ ਸਾਰੀਆਂ ਸੰਸਥਾਵਾਂ ਦਾ ਕਹਾਂ ਮੈਂ ਇਹ ਮਹਿਸੂਸ ਕਰਦਾ ਦਾ ਸੰਗਤ ਨੇ ਫੀਡਬੈਕ ਦਿੱਤੀ ਕਿ ਤੁਸੀਂ ਸਾਰਿਆਂ ਨੂੰ ਇੱਕ ਜੁਟ ਹੋ ਕੇ ਨਾਲ ਲੈ ਕੇ ਚੱਲੋ ਮਾਲਵੇ ਦੀ ਧਰਤੀ ਦੇ ਉੱਤੇ ਵੀ ਧਰਮ ਪ੍ਰਚਾਰ ਜਿਹੜਾ ਪਹਿਲਾਂ ਵੀ ਹੁੰਦਾ ਰਿਹਾ ਅੱਜ ਵੀ ਉਹਦੀ ਲੋੜ ਆ ਤੋਂ ਉਹਦੇ ਤਹਿਤ ਮੈਂ ਇਹ ਚਾਹੁੰਦਾ ਵਾਂ ਕਿ ਦੇ ਵਿਸ਼ੇ ਜਿਹੜੇ ਬੰਦੇ ਧਰਮ ਪ੍ਰਚਾਰ ਵਾਕੂਬੀ ਨਿਭਾਉਂਦੇ ਰਹੇ ਨੇ ਉਹ ਫੇਰ ਪੰਥ ਦੀ ਮੁੱਖ ਧਾਰਾ ਦੇ ਵਿੱਚ ਆਉਣ ਤੇ ਪੰਥ ਦੀ ਮੁੱਖ ਧਾਰਾ ਦੇ ਵਿੱਚ ਆਣ ਕੇ ਉਹ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਸਿੱਖ ਪਰੰਪਰਾਵਾਂ ਸਿੱਖ ਰਵੈਤਾਂ ਇਹਦੇ ਚਾਨਣ ਦੇ ਵਿੱਚ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਉਹ ਫੇਰ ਆਪਣੇ ਜਿਹੜੇ ਕਾਰਜ ਨੇ ਅੱਗੇ ਤੋਂ ਉਹ ਨਿਭਾਉਣ ਇੱਕ ਤੇ ਮਸਲਾ ਵੀ ਧਰਮ ਪ੍ਰਚਾਰ ਦੇ ਮਸਲੇ ਤੇ ਆਉਣ ਵਾਲੇ ਸਮੇਂ ਚ ਅਸੀਂ ਸਾਰੀਆਂ ਸੰਸਥਾਵਾਂ ਦੀ ਇਕਜੁੱਟਤਾ ਸੱਦਾਂਗੇ ਕਿ ਆਪਾਂ ਸਾਰੇ ਕਿਉਂ ਨਾ ਇੱਕ ਮੁੱਠ ਹੋ ਕੇ ਚੱਲੀਏ ਭਾਵੇਂ ਕਿ ਇਹ ਧਰਮ ਪ੍ਰਚਾਰ ਦੀ ਜਿਹੜੀ ਲਹਿਰ ਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੂਰਨ ਸਹਿਯੋਗ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਚੱਲ ਰਹੀ ਆ ਅੱਜ ਵੀ ਮੈਂ ਤਿੰਨ ਚਾਰ ਪਿੰਡਾਂ ਤੋਂ ਆਇਆ ਵਾਂ ਪਰ ਜੇ ਆਪਾਂ ਇੱਕ ਮੁੱਠ ਹੋ ਕੇ ਚੱਲਾਂਗੇ ਤਾਂ ਉਹਦੇ ਨਤੀਜੇ ਜਿਹੜੇ ਨੇ ਉਹ ਬੜੇ ਵਧੀਆ ਹੋਣਗੇ ਔਰ ਇੱਕ ਮੈਸੇਜ ਵਿੱਚ ਸੰਦੇਸ਼ ਸਾਡਾ ਚੰਗਾ ਜਾਊਗਾ ਇੱਕ ਤੇ ਇਹ ਮੁੱਦਾ ਦੂਜਾ ਮੁੱਦਾ ਹੈਗਾ ਵਾ ਕਿ ਅ ਪਿਛਲੇ ਕੁਝ ਸਮੇਂ ਤੋਂ ਗੁਰੂ ਸਾਹਿਬ ਉਹਨਾਂ ਦੇ ਪਰਿਵਾਰਕ ਮੈਂਬਰ ਪ੍ਰਾਤਨ ਸਿੱਖ ਯੋਧੀਆਂ ਸ਼ਹੀਦਾਂ ਸਿੱਖ ਇਤਿਹਾਸ ਦੇ ਵੱਖ-ਵੱਖ ਪਹਿਲੂਆਂ ਦੇ ਉੱਤੇ ਜਿਹੜੀਆਂ ਵਾ ਫਿਲਮਾਂ ਬਣਦੀਆਂ ਨੇ ਤੇ ਇਹਨਾਂ ਨੂੰ ਲੈ ਕੇ ਜਿਹੜਾ ਇੱਕ ਸੁਚੇਤ ਸਿੱਖ ਵਾ ਜਾਂ ਸ਼ਰਧਾ ਵਾਲਾ ਸਿੱਖ ਆ ਉਹ ਕਈ ਵਾਰੀ ਬੜਾ ਚਿੰਤਤ ਰਹਿੰਦਾ ਤੇ ਉਹ ਇਸ ਵਰਤਾਰੇ ਸੰਬੰਧੀ ਇਥੇ ਬਹੁਤ ਚਿੱਠੀਆਂ ਪੱਤਰ ਸ਼੍ਰੀ ਅਕਾਲ ਤੱਕ ਸਾਬੂ ਵੀ ਆਉਂਦੇ ਆ ਵੀ ਕੋਈ ਨਾ ਕੋਈ ਫੈਸਲਾ ਹੋਣਾ ਚਾਹੀਦਾ ਵੀ ਕੀ ਹੱਦ ਵਾ ਤੇ ਕੀ ਕਿੰਨੀ ਕੁ ਮਤਲਬ ਸ਼ੋਰਟ ਆ ਤੇ ਭਾਵੇਂ ਕਿ ਐ ਜੀ ਪੀ ਸੀ ਦੇ ਮਤੇ ਬੜੇ ਸਪਸ਼ਟ ਆ ਇਸ ਕਰਕੇ ਇਹ ਜਿਹੜਾ ਮਾਮਲਾ ਬੜਾ ਗੰਭੀਰ ਆ ਇਹਦੇ ਮੱਦੇ ਨਜ਼ਰ ਸਿੱਖ ਜਥੇਬੰਦੀਆਂ ਸੰਪਰਦਾਵਾਂ ਸੰਸਥਾਵਾਂ ਸਭਾ ਸੁਸਾਇਟੀਆਂ ਕੌਮੀ ਮਾਮਲਿਆਂ ਪ੍ਰਤੀ ਸੰਜੀਦਾ ਸਿੱਖ ਵਿਦਵਾਨਾਂ ਦੀ رائے ਮਹਤਵਪੂਰਨ ਆ ਇਹਨੂੰ ਵਿਚਾਰਨ ਲਈ ਮਾਨਜੋਗ ਜੋ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਸਰਵੋੱਚਾ ਉਹ ਉਹਦੇ ਵੱਲੋਂ ਅਸੀਂ ਆਦੇਸ਼ ਇਹਨਾਂ ਸਾਰਿਆਂ ਨੂੰ ਕਰਦੇ ਆ ਬੇਨਤੀ ਵੀ ਅਨਾਲਦੀ ਨਾਲ ਹੀ ਭਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ 'ਚ ਸੰਮਤ 557 2 ਮਈ 2022 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿੱਥੇ ਥੱਲੇ ਅਮਰ ਸੰਚਾਰ ਹੁੰਦਾ ਉਥੇ ਇੱਕ ਵਿਸ਼ੇਸ਼ ਕਤਰਤਾ ਬੁਲਾਈ ਗਈ ਆ ਤੇ ਸਾਰੇ ਆਪਣੇ ਸੁਝਾਅ ਲੈ ਕੇ ਇੱਥੇ ਪਹੁੰਚਣ ਲਿਖਤੀ ਵੀ ਲਿਆ ਸਕਦੇ ਆ ਉਹ ਜੋ ਸੁਝਾਅ ਦੇਣਗੇ ਉਦੇ ਤੋਂ ਬਾਅਦ ਫਿਰ ਅੱਗੇ ਗੁਰਮਤਾ ਹੋਊਗਾ ਇਹ ਵੀ ਹੈਗਾ ਕਿਉਂਕਿ ਇਹ ਬੜਾ ਜ਼ਰੂਰੀ ਮਸਲਾ ਵਾ ਪਿਛਲੇ ਕੁਝ ਸਮੇਂ ਤੋਂ ਕੁਝ ਬੰਦਿਆਂ ਨੇ ਸਿੱਖ ਇਤਿਹਾਸ ਦੇ ਵੱਡੇ ਜਰਨਲਾਂ ਨੂੰ ਲੈ ਕੇ ਐਲਾਨ ਕੀਤੇ ਆ ਕਿ ਅਸੀਂ ਉਹਦੇ ਤੇ ਫਿਲਮ ਬਣਾਵਾਂਗੇ ਜੇ ਆਪਾਂ ਇਹਦੇ ਬਰਤੀ ਸੰਜੀਦਾ ਨਾ ਹੋਏ ਤੇ ਸਿੱਖ ਇਤਿਹਾਸ ਨੂੰ ਅਸੀਂ ਜਿਵੇਂ ਸਿੱਖ ਜਾਣਦੇ ਆ ਜਾਂ ਸਿੱਖ ਜਿਵੇਂ ਉਹਨੂੰ ਸ਼ਰਧਾ ਨਾਲ ਵੰਦੇ ਆ ਉਹ ਇਤਿਹਾਸ ਦੀ ਜਿਹੜੀ ਪੇਸ਼ਾਕਾਰੀ ਆ ਫਿਰ ਉਹਵੇਂ ਨਹੀਂ ਹੋਣੀ ਜਿਵੇਂ ਸਿੱਖ ਸੋਚ ਪਸੰਦ ਕਰਦੀ ਆ ਜਾਂ ਜੋ ਸਾਡੀਆਂ ਰਵੈਤਾਂ ਦਾ ਸਿੱਖ ਇਤਿਹਾਸ ਦੇ ਸਰੋਤਾਂ ਦਾ ਇਸ ਕਰਕੇ ਇਹਦੀ ਇਕਤਰਤਾ ਜਿਹੜੀ ਉਹ 2 ਮਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੇਠਾਂ ਬੇਸਮੈਂਟ ਜਿੱਥੇ ਅਮਰ ਸ਼ਿਕਾਇਆ ਜਾਂਦਾ ਵਾ ਉੱਥੇ ਰੱਖੀ ਗਈ ਆ ਇਹ ਦੋ ਮੇਨ ਮੁੱਦੇ ਹੈਗੇ ਨੇ ਕਿਤੇ ਜੋ ਪੱਤਰਕਾਰਾਂ ਨੂੰ ਵੀ ਅੰਦਰ ਬਿਠਾਇਆ ਜਾਊਗਾ ਉਹਨਾਂ ਨੂੰ ਵੀ ਵਿਚਾਰ ਸੁਣਨ ਦਾ ਮੌਕਾ ਦਿੱਤਾ ਜਾਊਗਾ ਕਿ ਬਾਹਰ ਹੀ ਉਹ ਪੱਤਰਕਾਰ ਸਾਰੇ ਜਿਹੜੇ ਆਪਣਾ ਬੈਠਣਗੇ ਜੀ ਇਹਦੀ ਆਪਾਂ ਵਿਚਾਰ ਕਰ ਲਾਂਗੇ ਸਰ ਸਾਬ ਬਹੁਤ سارے ਸੁਝਾਅ ਪੱਤਰਕਾਰਾਂ ਕੋਲ ਵੀ ਹੁੰਦੇ ਨੇ ਇਕਤਾ ਦੀ ਗੱਲ ਕੀਤੀ ਸੀ ਸਿੱਖਤ ਦੇ ਬੰਦਿਆਂ ਦੇ ਵਿੱਚ ਇਕਸਤਾ ਦੀ ਗੱਲ ਪਿਛਲੇ ਸਮੇਂ ਤੋਂ ਅਕਾਲ ਤਖਤ ਸਾਹਿਬ ਕੋਲ ਕੁਝ ਵਿਅਕਤੀਆਂ ਨੂੰ ਪੰਚ ਜੋ ਕਰ ਦਿੱਤਾ ਗਿਆ ਸੀ ਉਹਨਾਂ ਦੀ ਘਰ ਵਾਪਸੀ ਬਾਰੇ ਕੋਈ ਰਾਹ ਹੈਗਾ ਉਹਦੇ ਪਿੱਛੇ ਦੇ ਵੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਖੁੱਲਾ ਸੱਦਾ ਆਇਆ ਸੀ ਕਿ ਜਿਹੜਾ ਵੀ ਇੱਕ ਨਿਮਾਣੇ ਸਿਖਵਾੰਗ ਸ੍ਰੀ ਅਕਾਲ ਤਖਤ ਸਾਹਿਬ ਆਉਂਦਾ ਆਪਣਾ ਪੱਖ ਰੱਖਦਾ ਯੋ ਵੀ ਉਹ ਦਾ ਸਪਸ਼ਟੀਕਰਨ ਘਰ ਵਾਪਸੀ ਤੇ ਰਾਹ ਤੇ ਹਮੇਸ਼ਾ ਹੀ ਹੁੰਦੇ ਆ ਗੁਰੂ ਘਰ ਦੇ ਰਾਹ ਕਦੀ ਬੰਦ ਹੀ ਨਹੀਂ ਹੋਏ ਗੁਰੂ ਦਾ ਸਿਧਾਂਤ ਬੜਾ ਸਪਸ਼ਟਾ ਜੋ ਸ਼ਰਨ ਆਵੇ ਤਿਸ ਕੰਠ ਲਾਵੇ ਇਹ ਬਿਰਧ ਸਵਾਮੀ ਸੰਧਾ ਰਾਹ ਗੁਰੂ ਘਰ ਦੇ ਕਦੀ ਵੀ ਨਹੀਂ ਬੰਦ ਹਾਂ ਜਿਹੜਾ ਆਉਣਾ ਚਾਹੁੰਦਾ ਵਾ ਉਹ ਖੁੱਲ੍ਹ ਦਲੀ ਨਾਲ ਆਵੇ ਗੁਰੂ ਅੱਗੇ ਆਵੇ ਸੱਚੇ ਪਾਸ਼ਾ ਦੇ ਤਖਤ ਅੱਗੇ ਆਵੇ ਔਰ ਜੋ ਵੀ ਉਹਦਾ ਪਖਵਾ ਢਾਣ ਕੇ ਆਪਣਾ ਰੱਖੇ ਤੇ ਰਾਹ ਤੇ ਹਮੇਸ਼ਾ ਹੀ ਖੁੱਲੇ ਗੁਰੂ ਘਰ ਦੇ ਵਿੱਚ ਵਿੱਚ ਵੇਖੋ ਆ ਦੋ ਇੱਕ ਉਦਾਹਰਨ ਬੜੀ ਸਾਡੀ ਵੱਡੀ ਆ ਭਾਈ ਸਤਾ ਤੇ ਭਾਈ ਬਲਵੰਡੇ ਦੀ ਜਿਹੜੇ ਆ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉੱਥੇ ਕੀਰਤਨ ਕਰਦੇ ਸੱਚੇ ਪਾਤਸ਼ਾਹ ਕੋਲ ਗੁਰੂ ਤੋਂ ਦੂਰ ਹੋ ਗਏ ਇਹ ਵੀ ਉਹਨਾਂ ਦੇ ਬਾਰੇ ਆਖਿਆ ਗਿਆ ਵੀ ਕੋਈ ਇਹਨਾਂ ਨੂੰ ਮੂੰਹ ਨਾ ਲਾਵੇ ਕਿਉਂਕਿ ਉਹ ਗੁਰੂ ਤੋਂ ਕਾਫੀ ਦੂਰ ਹੋ ਗਏ ਪਰ ਜਦੋਂ ਭਾਈ ਲੱਧਾ ਜੀ ਪਰਉਪਕਾਰੀ ਦੇ ਰਾਹੀ ਉਹ ਸੱਚੇ ਪਾਤਸ਼ਾਹ ਦੇ ਘਰੇ ਆਏ ਗੁਰੂ ਸਾਹਿਬ ਨੇ ਉਹਨਾਂ ਨੂੰ ਗਲੇ ਲਾ ਲਿਆ ਸੀ ਕਿਉਂਕਿ ਉਹਨਾਂ ਨੇ ਅੱਗੇ ਤੋਂ ਨਿਸ਼ਚਾ ਕੀਤਾ ਕਿ ਅਸੀਂ ਗੁਰੂ ਦੇ ਅਨੁਸਾਰ ਚੱਲਾਂਗੇ ਗੁਰੂ ਦੀ ਸਿੱਖਿਆ ਮੁਤਾਬਕ ਚੱਲਾਂਗੇ ਗੁਰੂ ਦੇ ਹੁਕਮ 'ਚ ਆਪਾਂ ਕਹਿ ਸਕਦੇ ਪੀ ਚੱਲਾਂਗੇ ਔਰ ਵੇਖੋ ਮਾਨ ਫਿਰ ਉਹੀ ਭਾਈ ਸਤਾ ਤੇ ਬਲਵੰਡ ਜਿਨ੍ਹਾਂ ਦੀ ਬਾਣੀ ਆ ਰਾਮਕਲੀ ਕੀ ਬਾਾਰ ਰਾਏ ਬਲਵੰਡ tatha ਸਤੇ ਡੂਮ ਆਖੀ ਉਹਨਾਂ ਦੀ ਬਾਣੀ ਵੀ ਫਿਰ ਗੁਰੂ ਗ੍ਰੰਥ ਸਾਹਿਬ ਦੇ ਦਰਜਾ ਦੇ ਇਤਿਹਾਸ ਦਾ ਇੱਕ ਪਾਸਾ ਪਿਆ ਤੇ ਦੂਜਾ ਪਾਸਾ ਆ ਵੀ ਪਿਆ ਹਾਂ ਕੋਈ ਨਿਮਰਤਾ ਦੇ ਨਾਲ ਸੱਚੇ ਪਾਤਸ਼ਾਹ ਦੇ ਦਰ ਤੇ ਆਜੇ ਅਕਾਲ ਤਖਤ ਸਾਹਿਬ ਤੇ ਕਦੀ ਵੀ ਨਹੀਂ ਅਦਾਇਆ ਕਿ ਕਿਸੇ ਲਈ ਪੱਕੇ ਰਸਤੇ ਬੰਦ ਨਾ ਹੋ ਸਕਦੇ ਇਹ ਆਪਣੇ ਟਾਈਮ ਦੇ ਉੱਤੇ ਜੂੜ ਜਿਸੀ ਕਿ ਜਿਹੜਾ ਵੀ ਜੱਤੀ ਛੇੜਿਆ ਉਹ ਆਵੇ ਅਰਦਾਸ ਕਰੇ ਬਖਸ਼ਿਆ ਗਿਆ ਯਾਨੀ ਗੁਰੂ ਗੋਬਿੰਦ ਸਿੰਘ ਜੀ ਰਣਵੀਰ ਸਰਾ ਹੀ ਗਿਆ ਸੀ ਕਿ ਆਪਾਂ ਆਪਾਂ ਵੀ ਸਰਦਾਰ ਜੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਚਾਹੁੰਨਾ ਕੋਈ ਵੀ ਕਾਰਨ ਹੋਣ ਇਹ ਜਿਹੜਾ ਗੁਰੂ ਦਾ ਦਾਰਾ ਕਬੀਰ ਜਿਹਹ ਦਰ ਆਵਤ ਜਾਤਿਓ ਫਟਕੈ ਨਾਹੀ ਕੋਏ ਉਹ ਗੁਰੂ ਦਾ ਦਰ ਜਿੱਥੇ ਆਉਣ ਤੋਂ ਕੋਈ ਰੋਕਦਾ ਨਹੀਂ ਸੋ ਦਰ ਕੈਸੇ ਛੋੜਿ ਗੈ ਜੋ ਦਰ ਐਸਾ ਹੋਏ ਇਹ ਗੁਰੂ ਦਾ ਸਿਧਾਂਤ ਆ ਮੇਰਾ ਨਹੀਂ ਆ ਉਹ ਗੁਰੂ ਦੇ ਸਿਧਾਂਤ ਮੁਤਾਬਕ ਜੇ ਕੋਈ ਆਉਣਾ ਚਾਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਜਾਂ ਹਰ ਸਿੱਖ ਹੀ ਇਹ ਚਾਹੁੰਦਾ ਵਾ ਭਈ ਉਹ ਸੱਚੇ ਪਾਤਸ਼ਾਹ ਦੇ ਸਾਹਮਣੇ ਪੇਸ਼ ਹੋਵੇ ਅਕਾਲ ਤਖਤ ਸਾਹਿਬ ਤੇ ਉਹਦੇ ਤੇ ਜਦੋਂ ਪੇਸ਼ ਹੀ ਹੋ ਗਿਆ ਫੇਰ ਤੇ ਕੋਈ ਪਿੱਛੇ ਬਚਣਾ ਹੀ ਨਹੀਂ ਆਗਾ ਇਹ ਆਪਾ ਮੈਂ ਇਕੱਲਾ ਇੱਕ ਦੀ ਨਹੀਂ ਮੈਂ ਇਥੇ ਨਾ ਕੋਸ਼ਿਸ਼ ਸਜਣਾ ਦੇ ਰੋਜ਼ ਹੀ ਸਜਾ ਹੁੰਦੇ ਆ ਕੁਝ ਗਲਤੀਆਂ ਹੋਈਆਂ ਕਈਆਂ ਕੋਲੋਂ ਨਿੱਜੀ ਹੋਈਆਂ ਨੇ ਕਈਆਂ ਕੋਲੋਂ ਪੰਥਕ ਖੇਤਰ ਚ ਵਿਚਰਦਿਆਂ ਹੋਈਆਂ ਨੇ ਔਰ ਬੜੇ ਸਾਲ ਹੋ ਗਏ ਨੇ ਉਹ ਆਣ ਕੇ ਇਥੇ ਤਰਲੇ ਕਈ ਜਾਣੇ ਕਰ ਰਹੇ ਹੁੰਦੇ ਆ ਵੀ ਸਾਡਾ ਮਾਮਲਾ ਕਦੋਂ ਨਿਬੇੜਨਾ ਅਜੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜ਼ਿੰਮੇਦਾਰ ਮੈਂ ਇਹ ਮਹਿਸੂਸ ਕਰਦਾ ਪਈ ਜੇ ਕੋਈ ਲਿਪਕੇ ਗੁਰੂ ਘਰ ਆ ਰਿਹਾ ਤੇ ਉਹਦਾ ਮਾਮਲਾ ਵਿਚਾਰਨਾ ਚਾਹੀਦਾ ਉਹ ਜਿੰਨੇ ਵੀ ਮਾਮਲੇ ਆ ਉਹ ਵੀ ਆਪਾਂ ਵਿਚਾਰਾਂਗੇ ਸੱਚੇ ਪਾਤਸ਼ਾਹ ਦਾ ਦਾਰਾ ਗੁਰੂ ਸਾਡਾ ਬਖਸ਼ੇਂਦਾ ਕਿਤਾ ਤੁਸੀਂ ਕਿਹਾ ਵਾਕਈ ਤਰਲੇ ਮਾਰਦੇ ਪਏ ਨੇ ਲੋਕ ਤਰਲਿਆਂ ਦੇ ਉੱਤੇ ਉੱਤੇ ਡਰੇ ਨੇ ਪਰ ਉਹ ਮੀਟਿੰਗਾਂ ਦੇ ਵਿੱਚ ਉਹ ਮਾਮਲੇ ਵਿਚਾਰੇ ਹੀ ਨਹੀਂ ਜਾਂਦੇ ਆਉਣ ਵਾਲੀ ਮੀਟਿੰਗ ਦੇ ਵਿੱਚੋਂ ਮਾਮਲੇ ਆਪਾਂ ਆਉਣ ਵਾਲੀ ਪੰਜ ਸਿੰਘ ਸਹਿਬਾਨਾਂ ਦੀ ਮੀਟਿੰਗ ਦੇ ਵਿੱਚ ਜਿਹੜੇ ਨਿਰਮਾਣ ਹੋ ਕੇ ਗੁਰੂ ਘਰ ਆ ਰਹੇ ਨੇ ਉਹਨਾਂ ਦੇ ਸਾਰੇ ਮਾਮਲੇ ਜਿਹੜੇ ਨੇ ਉਹ ਵਿਚਾਰੇ ਜਾਣਗੇ ਜੀ ਢੱਡੀਆਂ ਵਾਲੇ ਜਿਹੜੇ ਵਿਸ਼ੇਸ਼ ਤੌਰ ਤੇ ਰਣਜੀਤ ਸਿੰਘ ਢੱਡੀਆਂ ਵਾਲਿਆਂ ਨੂੰ ਵੀ ਬੁਲਾਇਆ ਗਿਆ ਸੀ ਪਰ ਉਹ ਪਹੁੰਚੇ ਨਹੀਂ ਕਿ ਉਹਨਾਂ ਦੇ ਰਾਉਂਡ ਖੁੱਲੇ ਨੇ ਕਿ ਬੰਦ ਨੇ ਮੈਂ ਤੇ ਪਹਿਲਾਂ ਹੀ ਗਿਆ ਜੀ ਗੁਰੂ ਦੇ ਮੈਂ ਮੈਂ ਤੁਹਾਨੂੰ ਦੱਸ ਤਾਂ ਨਹੀਂ ਆਪਾਂ ਖੁੱਲ੍ਹ ਕੇ ਗੱਲ ਕਰਾਂ ਗਏ ਗੁਰੂ ਦੇ ਸੱਚੇ ਪਾਤਸ਼ਾਹ ਦੇ ਦਰ ਘਰ ਤਖਤਾਂ ਦੇ ਸਾਰੇ ਖੁੱਲੇ ਇਹ ਗੁਰੂ ਦਾ ਦਰ ਆ ਭਾਈ ਰਣਜੀਤ ਸਿੰਘ ਢੜਿੰਗਾ ਵਾਲੇ ਪਹਿਲਾਂ ਬਹੁਤ ਉਹਨਾਂ ਨੇ ਮਾਲਵੇ ਵਿੱਚ ਪ੍ਰਚਾਰ ਕੀਤਾ ਅਮਰ ਸੰਚਾਰ ਦੀ ਲਹਿਰ ਚਲਾਈ ਕੱਲ ਪਰਸੋਂ ਉਹਨਾਂ ਦਾ ਇੱਕ ਬਿਆਨ ਮੈਨੂੰ ਸੰਗਤਾਂ ਨੇ ਪਤਾ ਨਹੀਂ ਮੈਨੂੰ ਹਜ਼ਾਰ ਵਟਸਐਪ ਆ ਗਿਆ ਯਾ ਦੇਖੋ ਜੀ ਉਹ ਕਹਿ ਰਹੇ ਨੇ ਕਿ ਮੈਂ ਆਪ ਪੰਜਾਂ ਪਿਆਰਿਆਂ ਤੇ ਸ਼ਾਮਲ ਹੋ ਕੇ ਅਮਰਤ ਸ਼ਿਕਾਉਂਗਾ ਆਪਾਂ ਇਹ ਲਹਿਰ ਸ਼ੁਰੂ ਕਰੀਏ ਹੁਣ ਜਦੋਂ ਅਮਰਤ ਸ਼ਿਕਾਉਣਾ ਵਿੱਚ ਤੁਹਾਨੂੰ ਵੀ ਪਤਾ ਪੰਜ ਬਾੜੀਆਂ ਦਾ ਬਾਠ ਹੁੰਦਾ ਜਬਜੀ ਸਾਹਿਬ ਜਾਬ ਸਾਹਿਬ ਤਾਪ ਪ੍ਰਸਾਦ ਸਵੇਗੇ ਕਬੇ ਉਹ ਬਾਅਦ ਜੇ ਬੇਨਤੀ ਚੌਪਈ ਤੇ ਸ੍ਰੀ ਅਨੰਦ ਸਾਹਿਬ ਦਾ ਬਾਟ ਜਦੋਂ ਆ ਹੀ ਗਏ ਉਹਦੇ 'ਚ ਇਹ ਇੱਕ ਮਰਿਆਦਾ ਵੀ ਆ ਸਾਡੀ ਤੇ ਇਹ ਇੱਕ ਰਵੈਤ ਵੀ ਆ ਸਿੱਖਾਂ ਦੀ ਉਹ ਜਦੋਂ ਕਹਿ ਹੀ ਰਹੇ ਨੇ ਕਿ ਮੈਂ ਚਾਹੁੰਨਾ ਵਾਂ ਤੇ ਫਿਰ ਆਪਾਂ ਦਰਵਾਜ਼ੇ ਜਦੋਂ ਕੋਈ ਕਹਿ ਰਿਹਾ ਮੈਂ ਆਉਣਾ ਚਾਹੁੰਨਾ ਵਾਂ ਤੇ ਆਪਾਂ ਦਰਵਾਜ਼ੇ ਕਿਵੇਂ ਬੰਦ ਕਰ ਸਕਦੇ ਜੋ ਗੁਰੂ ਜੀ ਪ੍ਰਾਨ ਕਰੇ ਆਪੜਾ ਕਿ ਮੈਂ ਪ੍ਰਚਾਰ ਦੇ ਵਿੱਚ ਕਰਾਂਗਾ ਸਮਰਪਿਤ ਹੋ ਗਏ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ ਦੇ ਦਾਇਰੇ 'ਚ ਉਦੇ ਆਧਾਰ ਤੇ ਪ੍ਰਚਾਰ ਕਰਨ ਇਥੇ ਪਹਿਲਾਂ ਉਹਨੇ ਇੱਕ ਵਾਰੀ ਪੇਸ਼ ਹੋਣ ਆਪਣਾ ਪੱਖ ਰੱਖਣ ਉਹ ਤੋਂ ਬਾਅਦ ਪੰਜ ਸਿੰਘ ਸਹਿਬਾਨਾਂ ਦੀ ਇਕਤਰਤਾ ਤੇ ਉਹਨਾਂ ਦਾ ਪੱਖ ਵਿਚਾਰਿਆ ਜਾਊਗਾ ਔਰ ਮੈਂ ਚਾਹੁੰਨਾ ਵਾਂ ਕਿ ਕੱਲੇ ਉਹੋ ਹੀ ਨਹੀਂ ਜਿਵੇਂ ਉਥੇ ਇਧਰ ਡਾਕਟਰ ਸ਼ਿਵ ਸਿੰਘ ਘੋੜੀ ਨੇ ਉਹਦੇ ਹੁਣ ਵੀ ਪ੍ਰਚਾਰ ਕਰਦੇ ਨੇ ਅਸੀਂ ਉਹਨਾਂ ਨੂੰ ਨਾਲ ਲਈਏ ਬਾਬਾ ਦਲੇਰ ਸਿੰਘ ਘੋੜੀ ਨੇ ਮਾਲਵੇ ਦੇ ਵਿੱਚ ਉਹਨਾਂ ਨੂੰ ਨਾਲ ਲਈਏ ਮੈਂ ਤੇ ਸਾਡੀਆਂ ਟਕਸਾਲਾਂ ਨੇ ਜਿਹੜੀਆਂ ਬਾਬਾ ਹਰਨਾਮ ਸਿੰਘ ਦੀ ਖਾਲਸਾ ਭਾਈ ਰਾਮ ਸਿੰਘ ਦੀ ਖਾਲਸਾ ਆਪਣੇ ਭਾਈ ਮਰੀਕ ਸਿੰਘ ਜੀ ਦੇ ਨਾਲ ਆ ਜਾਂ ਹੋਰ ਜਿੰਨੇ ਵੀ ਆ ਜਦੋਂ ਅਸੀਂ ਸਾਰੇ ਹੀ ਗੁਰੂ ਨੂੰ ਸਮਰਪਤ ਆ ਤੇ ਸਾਰੇ ਹੀ ਅਸੀਂ ਸੱਚੇ ਪਾਤਸ਼ਾਹ ਦੇ ਦਰ ਦੇ ਸੇਵਾਦਾਰ ਆ ਤੇ ਫਿਰ ਧਰਮ ਪ੍ਰਚਾਰ ਦੇ ਵਿੱਚ ਤੇ ਆਪਾਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ ਬਾਣੀ ਦਾ ਹੀ ਪ੍ਰਚਾਰ ਕਰਨਾ ਆਪਾਂ ਇਤਿਹਾਸ ਦਾ ਪ੍ਰਚਾਰ ਕਰਨਾ ਇਸ ਕਰਕੇ ਰਣਜੀਤ ਸਿੰਘ ਜਿਹੜੇ ਨੇ ਭਾਈ ਰਣਜੀਤ ਸਿੰਘ ਉਹਦੇ ਇਥੇ ਆਪਣਾ ਅਣ ਕੇ ਪੱਖ ਰੱਖਣ ਦਰਵਾਜ਼ੇ ਖੁੱਲੇ ਨੇ ਗੁਰੂ ਘਰ ਦੇ ਔਰ ਅਸੀਂ ਚਾਹੁੰਨੇ ਹਾਂ ਕਿ ਜਿਹੜੀ ਲਹਿਰ ਚੱਲਣੀ ਆ ਉਹ ਪੱਖ ਰੱਖਣ ਤੋਂ ਬਾਅਦ ਉਹ ਖੁੱਲ ਕੇ ਫਿਰ ਗੁਰਮਤ ਦਾ ਪ੍ਰਚਾਰ ਕਰਨ ਮਾਲਵੇ 'ਚ ਜਿੱਥੇ ਵੀ ਕਿਤੇ ਕਰਨਾ ਵਾ ਕਿਉਂਕਿ ਮੁੱਖ ਮੁੱਦਾ ਤੇ ਸਾਡਾ ਸਿੱਖੀ ਦਾ ਪ੍ਰਚਾਰ ਹੀ ਹੈਗਾ ਨਾ ਤਾਂ ਹੋਣਾ ਚਾਹੀਦਾ ਪਰ ਹਜੇ ਤੱਕ ਰੋਕ ਸਮਝੀ ਜਾਏਗੀ ਨਾ ਉਹਨਾਂ ਦੇ ਉੱਤੇ ਨਹੀਂ ਜਿੰਨਾ ਚਿਰ ਤੱਕ ਉਹ ਇੱਥੇ ਨਹੀਂ ਆਉਂਦੇ ਹਾਂਜੀ ਉਹਨਾਂ ਦਾ ਪੱਖ ਆਪਾਂ ਵਿਚਾਰਦੇ ਹਾਂ ਹਾਂ ਉਦੇ ਤੋਂ ਬਾਅਦ ਉਹ ਜਦੋਂ ਸੱਚੇ ਮਨ ਦੇ ਨਾਲ ਵੈਸੇ ਤੇ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਤੁਸੀਂ ਵੀ ਸੁਣੀ ਐਜ਼ ਏ ਇਨਸਾਨ ਤੁਸੀਂ ਸਾਰੇ ਉਹਨੂੰ ਸੁਣਦੇ ਹੋ ਮਹਿਸੂਸ ਕਰਦੇ ਹੋ ਉਹ ਤੇ ਇਹੋ ਹੀ ਕਹਿ ਰਹੇ ਹਨ ਕਿ ਮੈਂ ਪੰਥ ਦੀ ਮੁੱਖ ਧਾਰਾ 'ਚ ਆਉਣਾ ਚਾਹੁੰਦਾ ਹਾਂ ਹਾਂ ਸੇਖਰ ਵਹਿਤਾ ਪਰੰਪਰਾ 'ਚ ਉਹਦਾ ਮੈਂ ਬਹੁਤ ਵੱਡਾ ਮਦਈ ਹਾਂ ਸਿੱਖ ਸਾਹਿਬ ਜਥੇਦਾਰਾਂ ਦੇ ਵਿਧਿਪਾਣ ਨੂੰ ਲੈ ਕੇ ਡਾਕੂਮੈਂਟਡ ਸਾਹਲ ਨੂੰ ਸਖਤ ਵਿਰੋਧ ਕੀਤਾ ਜਾ ਰਿਹਾ 27 ਨੂੰ ਫਿਰ ਮੀਟਿੰਗ ਰੱਖੀ ਹੈ ਜੀ ਸ਼੍ਰੋਮਿਕ ਕਮੇਟੀ ਇਹਦੇ ਬਾਰੇ ਗਾਰਸ਼ੀਲ ਵੀਆ ਪਰ ਅਜੇ ਕੂਫਾਤੇ ਆ ਲੰਮੀ ਗੱਲ ਹੈ ਅਜੇ ਉਹਨਾਂ ਨੇ 20 ਤੱਕ ਸੁਝਾਅ ਵੀ ਮੰਗੇ ਸੀ ਆਪ ਜੀ ਕੀ ਕਹਿਣਾ ਚਾਹੋਗੇ ਦੇਖੋ ਇਹ ਮੈਂ ਕੁਝ ਵੀ ਨਹੀਂ ਕਹਿਣਾ ਚਾਹੁੰਦਾ ਜੋ ਮੇਰਾ ਕਾਰਜ ਆ ਮੈਂ ਗੁਰੂ ਦੀ ਗੱਲ ਕਰਾਂ ਧਰਮ ਦੇ ਪ੍ਰਚਾਰ ਦੀ ਗੱਲ ਕਰਾਂ ਹਰ ਸਿੱਖ ਨੂੰ ਕਲਾਵੇ ਚ ਲਾਵਾਂ ਹਰ ਸਿੱਖ ਦੇ ਕੋਲ ਜਾ ਕੇ ਮੈਂ ਬੈਠਾਂ ਉਹਨਾਂ ਦਾ ਕੋਈ ਦੁੱਖ ਦਰਦ ਆ ਉਹ ਵੀ ਸੁਣਾ ਉਹਨਾਂ ਲਈ ਮੈਂ ਅਰਦਾਸ ਕਰ ਪੰਥ ਦੇ ਜਿਹੜੇ ਹੋਰ ਹੈਗੇ ਨੇ ਮਾਮਲੇ ਉਹ ਦੇਖਾਂ ਇਹ ਐਸਜੀਪੀਸੀ ਦਾ ਮਾਮਲਾ ਉਹ ਆਰਾਮ ਦੇ ਨਾਲ ਦੇਖਣ ਜੋ ਕਰਨਾ ਉਹ ਉਹਨਾਂ ਦਾ ਵਾ ਸਿੰਘ ਸਾਹਿਬ ਤੁਸੀਂ ਕਿਹਾ ਕਿ ਗੁਰਮਤਿ ਪ੍ਰਚਾਰ ਦੀ ਲਹਿਰ ਨਹੀਂ ਤੇ ਤੁਸੀਂ ਉਹਨੇ ਭਾਈ ਰਣਜੀਤ ਸਿੰਘ ਦੀ ਵੀ ਗੱਲ ਕੀਤੀ ਪ੍ਰੋਫੈਸਰ ਦਰਸ਼ੀਲ ਸਿੰਘ ਵੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦਾ ਪ੍ਰਚਾਰ ਕਰ ਕਿ ਉਹਨਾਂ ਨੂੰ ਵਾਪਸ ਲਿਆ ਜਾ ਸਕਦਾ ਮਕਮਲ ਕੁਖਮਨਾ ਮਾਰੇ ਕਿਹਾ ਜਾਂਦਾ ਕਿ ਉਹ ਤਿਆਸਤ ਤੋਂ ਪ੍ਰੇਰਿਤ ਦੇਖੋ ਜੀ ਸੱਚੇ ਪਾਤਸ਼ਾਹ ਦੇ ਦਰ ਤੇ ਆਉਣ ਆਪਣਾ ਪੱਖ ਰੱਖਣ ਜੋ ਦੇਖੋ ਮੈਂ ਅੰਮ੍ਰਿਤ ਬਾਣੀਆਂ ਨੂੰ ਹਰ ਸਿੱਖ ਹੀ ਮੰਨਦਾ ਕਿਸੇ ਵੀ ਸਿੱਖ ਨੂੰ ਅਧਿਕਾਰ ਨਹੀਂ ਆ ਉਹ ਕੋਈ ਉਹਦੇ ਤੇ ਕਿੰਤੂ ਪਰੰਤੂ ਸਵਾਲ ਕੋਈ ਚੁਕੇ ਕਿਉਂਕਿ ਅੰਮ੍ਰਿਤ ਸ਼ਿਕਾਇਆ ਜਾਂਦਾ ਤੇ ਪਾਠ ਹੁੰਦਾ ਵੀ ਆਪਾਂ ਕਰਦੇ ਆ ਉਹ ਸਾਡਾ ਇੱਕ ਥੰਮ ਤੋ ਜੇ ਉਹ ਵੀ ਆਉਣਾ ਚਾਹੁੰਦੇ ਆ ਆਪਣਾ ਸਪਸ਼ਟੀਕਰਨ ਦੇਣਾ ਚਾਹੁੰਦੇ ਆ ਪੱਖ ਰੱਖਣਾ ਚਾਹੁੰਦੇ ਆ ਅੱਗੇ ਤੋਂ ਪੰਥ ਦੀ ਮੁੱਖ ਧਾਰਾ ਦੇ ਮੁਤਾਬਕ ਚੱਲਣਾ ਚਾਹੁੰਦੇ ਆ ਤੇ ਫਿਰ ਉੱਥੇ ਕੀ ਸਵਾਲ ਗੱਲ ਤੇ ਉਹੀ ਆ ਕਿ ਪੱਕੀ ਰੋਕ ਨਹੀਂ ਹੈਗੀ ਜਿਹੜਾ ਮਰਜ਼ੀ ਆ ਕੇ ਆਪਣਾ ਸਪਸ਼ਟੀਕਰਨ ਕਰੇ ਪੰਨਾ ਸਿੰਘ ਸਾਹਿਬਾਨ ਜੀ ਅਕਾਲ ਤਖਤ ਸਾਹਿਬ ਤੋਂ ਜਦੋਂ ਗੁਰਬਾਣੀ ਦੇ ਸਾਡੇ ਹੈਗਾ ਭਈ ਸੱਚੇ ਬਾਦਸ਼ਾਹ ਕਹਿੰਦੇ ਆ ਵੀ ਜਿਹੜਾ ਨਾਮ ਆ ਨਾ ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ ਇਹ ਬਾਣੀ ਦਾ ਸਿਧਾਂਤ ਆ ਜੇ ਅਜਾਮਲ ਵਰਗਾ ਪਾਪੀ ਵੀ ਸੱਚ ਦੇ ਰਸਤੇ ਤੇ ਤੁਰਦਾ ਰੱਬ ਨਾਲ ਜੁੜਦਾ ਤੇ ਉਹਦਾ ਨਿਸਤਾਰਾ ਹੋ ਸਕਦਾ ਕੋਈ ਵੀ ਬੰਦਾ ਹੋਵੇ ਹਾਂ ਜੇ ਸੱਜਣ ਪਹਿਲਾਂ ਠੱਗ ਹੀ ਠਗੀਆਂ ਨੇ ਮਾਰੀਆਂ ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਮਿਲਿਆ ਤੇ ਉਹ ਗੁਰੂ ਦੇ ਸਿਧਾਂਤਾਂ ਤੇ ਚੱਲਿਆ ਤਾਂ ਉਹ ਠੱਗ ਥੋੜਾ ਰਹਿ ਗਿਆ ਗੁਰੂ ਦਾ ਸਿਧਾਂਤ ਵੱਡਾ ਨਾ ਗੁਰੂ ਦੀ ਸਿੱਖਿਆ ਵੱਡੀ ਆ ਗੁਰੂ ਦਾ ਦਰ ਵੱਡਾ ਵਾ ਉਥੇ ਕੋਈ ਵੀ ਸੱਚੇ ਪਾਤਸ਼ਾਹ ਅੱਗੇ ਝੁਕ ਕੇ ਆਵੇ ਲਿਫ ਲਿਫਣਾ ਗੁਰੂ ਅੱਗੇ ਆ ਗੁਰੂ ਅੱਗੇ ਲਿਫੇ ਤੇ ਹਰੇਕ ਨੂੰ ਹੀ ਰਾਹ ਤੇ ਖੁੱਲੇ ਹੀ ਆ ਜੀ ਤੁਸੀਂ ਮੈਨੂੰ ਦੱਸੋ ਕੋਈ ਸਿੱਖਾਂ ਦਾ ਸਿਧਾਂਤ ਦੇਵੇਂ ਦਾ ਹੈਗਾ ਵਾ ਵੀ ਆਪਾਂ ਕਿਸੇ ਨੂੰ ਪੱਕਾ ਹੀ ਕਹਿ ਦਈਏ ਵੀ ਤੈਨੂੰ ਤੇ ਅਸੀਂ ਸਿੱਖੀ 'ਚ ਲੈਣਾ ਹੀ ਨਹੀਂ ਜਾਂ ਕੋਈ ਸਾਡੇ ਇਤਿਹਾਸ ਦੇ ਵਿੱਚ ਹਾਂ ਜੇ ਕੋਈ ਆਵੇ ਨਾ ਜੇ ਕੋਈ ਆਕੜ ਕਰੇ ਜੇ ਕੋਈ ਤਖਤ ਨੂੰ ਨੀਵਾ ਦਿਖਾਵੇ ਤਾਂ ਫੇਰ ਬਿਨਾ ਨਹੀਂ ਹੈਗਾ ਵੀ ਉਹ ਆਵੇ ਨਾ ਤੇ ਆਪਾਂ ਉਹਨੂੰ ਕਰ ਦਈਏ ਜੇ ਕੋਈ ਝੁੱਕ ਕੇ ਆਵੇ ਤੇ ਉਹ ਗੁਰੂ ਨੇ ਤੇ ਪ੍ਰਵਾਨ ਕੀਤਾ ਸਭਾ ਵਿੱਚ ਜਿਹੜਾ ਕਿਹਾ ਜਾ ਰਿਹਾ ਉਹਦਾ ਬੜਾ ਪ੍ਰਚਾਰਕ ਤੌਰ ਤੇ ਵੀ 2020 ਦੇ ਵਿੱਚ ਪ੍ਰਵਾਨ ਸਭਾ ਨੂੰ ਲਾ ਕੇ ਕੀਤਾ ਗਿਆ ਸੀ ਖੰਡਾ ਨੂੰ ਕੋਈ ਮੂੰਹ ਨਾ ਲਾਵੇ ਉਹਨਾਂ ਦਾ ਪ੍ਰਚਾਰ ਨਾ ਕਰੇ ਪਰ ਇੱਕ ਤਰ੍ਹਾਂ ਪਹਿਲਾਂ ਦੀ ਗੱਲ ਆ ਵੱਡੇ ਲੀਡਰ ਸਹਿਬਾਨ ਵੀ ਉੱਥੇ ਪਹੁੰਚੀ ਸੀ ਉਹਨੂੰ ਵੀ ਦੇਖਦੇ ਹੋ ਨਡਾਲੋ ਪੇਂਡ ਦੇ ਵਿੱਚ ਦੇਖੋ ਇਹਦਾ ਦੁਨੀਆ ਲੀਡਰ ਨੂੰ ਪੁੱਛੋ ਦੁਦੀ ਗੱਲ ਅਸੀਂ ਸਾਰੇ ਗੁਰੂ ਦੇ ਸਿੱਖਾਂ ਕਈ ਵਾਰੀ ਜਿੱਥੇ ਮੈਂ ਗਿਆ ਉੱਥੇ ਦੂਜਾ ਵੀ ਆ ਸਕਦਾ ਆਪਾਂ ਕੀ ਉਹਨੂੰ ਕਵਾਂਗੇ ਵੀ ਭਾਈ ਸਾਹਿਬ ਮੇਰੇ ਤੋਂ ਪਰੇ ਹੋ ਜਾ ਐਜੀ ਇਨਸਾਨ ਤੁਸੀਂ ਮੈਨੂੰ ਇੱਕ ਗੱਲ ਦੱਸੋ ਤੁਹਾਨੂੰ ਹੀ ਕੋਈ ਮਿਲ ਜੇ ਤੇ ਤੁਸੀਂ ਉਹਨੂੰ ਕੀ ਕਹੋਗੇ ਮਹਾਰਾਜ ਵੀ ਇੱਧਰ ਮੈਂ ਤੇਰੇ ਲਾਗੇ ਬਹਿਣਾ ਨਹੀਂ ਜਾਂ ਧੱਕਾ ਮਾਰ ਦੂੰਗੀ ਸਿੱਖੀ ਇਵੇਂ ਦੀ ਤੇ ਨਹੀਂ ਹੈਗੀ ਸੇਵਾ ਸੰਸਥਾ ਅਲਪ ਦੇ ਪਾਲਪਸਤੇ ਦੋਤੇ ਕਨੇਆ ਟਡਰੀਆ ਰਹੇ ਨੇ ਨਡਾਣੇ ਦੇ ਵਿੱਚ ਆਪਣਾ ਇੱਕ ਨਵਾਂ ਸਥਾਨ ਦਾ ਉਤਿਆਰ ਕੀਤਾ ਉਹਦੀ ਆਰੰਭਤਾ ਨੇ ਉਹ ਕਹਤੇ ਬੀਬੀ ਜਗੀ ਕੋਰ ਵਾਲੀ ਸ਼ੋਅਲ ਸ਼ਾਮਲ ਹੋਏ ਨੇ ਚਚੇ ਪੁੱਤ ਗਏ ਕਿ ਉਹਨਾਂ ਦੇ ਉੱਤੇ ਲੋਕ ਸੀ ਸਮਾਗਮਾਂ ਦੇ ਉੱਤੇ ਉਹਨਾਂ ਕਰਦੇ ਨੇ ਤਾਂ ਸਵਾਲ ਹੈ ਕਿ ਇੱਕ ਸਿੱਖ ਪ੍ਰਚਾਰਕ ਜਿਹੜਾ ਗੁਰੂ ਘਰ ਦਾ ਚਿਤਰੀ ਆ ਰਿਹਾ ਭਾਈ ਅਮਨਦੀਪ ਸਹੀ ਉਹ ਵੀ ਬਿੱਤੇ ਦੇ ਢਿੱਡੀਆਂ ਵਾਲੇ ਨੂੰ ਮਿਲਿਆ ਔਰ ਉਹਦਾ ਪੂਰਾ ਮਾਨਸੋ ਉਹ ਦੇਖੋ ਜੀ ਮੈਂ ਤਾਂ ਹੀ ਤੇ ਕਹਿ ਰਿਹਾ ਜੀ ਲੋਕੇ ਮਿਲਣਾ ਜਾਂ ਸਾਹਮਣੇ ਮਿਲਣਾ ਇੱਥੇ ਸੱਚੇ ਪਾਤਸ਼ਾਹ ਦੇ ਦਰ ਘਰ ਆਓ ਅਸੀਸ ਝੁਕਾਓ ਤੇ ਖੁੱਲ ਕੇ ਪ੍ਰਚਾਰ ਕਰੋ ਇਹ ਇਹ ਚੀਜ਼ਾਂ ਬੰਦ ਹੀ ਕਰ ਦਿੱਤੀ ਗਿਆ ਆਪਾਂ ਬੜਾ ਕਹਿ ਲੰਦਾ ਕਿ ਆਪਾਂ ਖੁੱਲ੍ਹੇ ਛੂਟ ਆ ਪਰ ਪੰਜ ਸਿੰਘ ਸਮਾਂ ਦੇ 71 ਤਾਂ ਹੀ ਨਹੀਂ ਰੱਖੀ ਜਾਂਦੀ ਇਹ ਮਾਮਲੇ ਵਿਚਾਰੇ ਨਹੀਂ ਜਾਂਦੇ ਪਤਾ ਨਹੀਂ ਲੰਬਾ ਸਮਾਂ ਹੁਣ ਕੋਈ ਕਿ ਆਪਾਂ ਨੂੰ ਇਹਨੂੰ ਜਲਦੀ ਮੀਟਿੰਗ ਰੱਖ ਆਪਾਂ ਬਹੁਤ ਛੇਤੀ ਇਕਤਰਤਾ ਸਦਾਂਗੇ ਗੱਲ ਬੜੀ ਸਿੱਧੀ ਆ ਸ਼ਿਪਸ਼ਟਾ ਗੁਰੂ ਦਾ ਸਿਧਾਂਤ ਵੱਡਾ ਸੱਚੇ ਪਾਤਸ਼ਾਹ ਦੀ ਮਰਿਆਦਾ ਵੱਡੀ ਜਿਹੜਾ ਵੀ ਗੁਰੂ ਅਗੇ ਲਿਫ ਕੇ ਆ ਰਿਹਾ ਝੁਕ ਰਿਹਾ ਗੁਰੂ ਨੂੰ ਗੁਰੂ ਦੀ ਗੱਲ ਸੁਣ ਰਿਹਾ ਜਿਹੜਾ ਚਾਹੁੰਦਾ ਮੈਂ ਪੰਥ ਦੀ ਮੁੱਖ ਧਾਰਾ ਦੇ ਵਿੱਚ ਚੱਲਣਾ ਵਾ ਤੇ ਇਹ ਤੇ ਹੱਕ ਗੁਰੂ ਨੇ ਕਿਸੇ ਨੂੰ ਦਿੱਤਾ ਹੀ ਨਹੀਂ ਵੀ ਤੁਸੀਂ ਰੋਕ ਦੋ ਕੋਈ ਸਾਡਾ ਸਿਧਾਂਤ ਹੀ ਨਹੀਂ ਹੈਗਾ ਇਦਾਂ ਦਾ ਜਸਾ ਸਿੰਘ ਰਾਮਗੜੀਆ ਦੀ ਗੱਲ ਤੁਸੀਂ ਵੀ ਜਾਣਦੇ ਹੋ ਮੈਂ ਵੀ ਜਾਣਦਾ ਕੋਈ ਪੰਥ ਨਾ ਮਤਭੇਦ ਹੋਏ ਪਰ ਜਦੋਂ ਉਹਨਾਂ ਨੇ ਕਿਹਾ ਮੈਂ ਪੰਥ ਨਾ ਚੱਲਣਾ ਤੇ ਪੰਥ ਨੇ ਇਹ ਨਹੀਂ ਕਿਹਾ ਵੀ ਮਹਾਰਾਜ ਤੁਹਾਨੂੰ ਚਲਾਉਣਾ ਹੀ ਨਹੀਂ ਉਹਨਾਂ ਨੇ ਕਿਹਾ ਆਜੋ ਹਾਂ ਅੱਗੇ ਤੋਂ ਪੰਥ ਦੇ ਮੁਤਾਬਕ ਚਲੋ ਗੱਲ ਇਹ ਨਹੀਂ ਕੀਆ ਗੁਰੂ ਦੇ ਮੁਤਾਬਕ ਜੀ ਨੂੰ ਮਾਮਲੇ ਤੇ ਮਾਫੀ ਮਾਮਲੇ ਦੇ ਵਿੱਚ ਪ੍ਰਤਨ ਸਿੰਘ ਸਾਹਿਬਾਨ ਨੇ 5 ਮਹੀਨੇ ਪਹਿਲਾਂ ਸਾਫਕਾ ਤੇ ਜਿਥੇ ਤਾਰਾਂ ਤੋਂ ਵੀ ਸਪਸ਼ਟਿਕਨ ਮੰਗਿਆ ਸੀ ਅਜੇ ਮੈਂ ਉਹ ਮੈਂ ਇਹ ਉਹ ਦੇਖਿਆ ਹੀ ਨਹੀਂ ਹੈਗਾ ਜੀ ਅਜੇ ਮੈਂ ਮਾਮਲਾ ਦੇਖਿਆ ਨਹੀਂ ਮੇਰੇ ਮੇਰੇ ਕੋਲ ਸਮਾਂ ਲੱਗਾ ਜੀ ਮੈਂ ਬੈਠਾ ਹੀ ਨਹੀਂ ਹੈਗਾ ਮੈਂ 4 ਘੰਟੇ ਸੌਣਾ ਆਪਾਂ ਨੂੰ ਇਹ ਆਪੀ ਜੇ ਗੁਰੂ ਨੇ ਆਵਾਜ਼ ਮਾਰੀ ਆ ਆਪਾਂ ਗੁਰੂ ਲਈ ਕਾਰਜ ਕਰੀਏ ਆਪਾਂ ਸੱਚੇ ਪਾਤਸ਼ਾਹ ਦਾ ਥਾਪੜਾ ਲੈ ਕੇ ਆਪਣੀ ਕੌਮ ਦੇ ਵਿੱਚ ਜਾਈਏ ਬਹਿ ਗਏ ਉਹਨਾਂ ਚ ਹੁਣ ਫਿਲਮਾਂ ਦਾ ਹੀ ਮਸਲਾ ਵਾਏ ਤੇ ਬੜੇ ਚਿਰ ਦਾ ਲਮਕਿਆ ਵਾ ਅੱਪਾ ਕਿਉਂ ਨਹੀਂ ਇਹਦੇ ਤੇ ਵਿਦਵਾਨਾਂ ਦੀ ਸੰਪਰਦਾਵਾਂ ਸੰਸਥਾਵਾਂ ਮਿਸ਼ਨਰੀ ਕਾਲਜਾਂ ਦਾ ਵੀ ਮੈਂ ਜ਼ਿਕਰ ਕਰੂੰਗਾ ਧਰਮ ਪ੍ਰਚਾਰ ਉਹਨਾਂ ਦੀ ਵੀ ਲੋੜ ਪੰਥਕ ਬਕਰੇਵਿਆਂ ਦੀ ਗੱਲ ਕੀਤੀ ਐ ਸਿੱਖ ਪੰਥ ਦੇ ਨਾਲ ਜਿਹੜੀਆਂ ਮੀਆਂ ਸਿੱਖ ਸੰਸਥਾਵਾਂ ਨੇ ਜਿਹੜੀਆਂ ਸਿਆਸੀ ਅਵਚਲਦੀਆਂ ਨੇ ਉਹਨਾਂ ਨੂੰ ਵੀ ਇਕੱਤਰ ਕਰਨ ਦੀ ਗੱਲ ਨਹੀਂ ਕਰੋਗੇ ਕਿ ਸਾਧਨੋ ਇੱਕੋ ਹੀ ਸਾਰਿਆਂ ਨੂੰ ਪਿਠਾ ਲੋ ਜਿਹੜੀ ਸਾਡੀ ਲਹਿਰ ਆ ਜਿਹੜੀ ਜਿਹੜੀ 1 ਮਿੰਟ ਸਰਦਾਰ ਜੀ ਲਹਿਰ ਦਾ ਨਾਮ ਆ ਖੁਵਾਰ ਹੋਏ ਸਭ ਇਹੜਾ ਸਭ ਸ਼ਬਦਾਂ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਿਓ ਸਭ ਦਾ ਮਤਲਬ ਧਾਰਮਿਕ ਤੇ ਰਾਵੀਆਂ ਰਾਜਨੀਤਿਕ ਤੇ ਰਾਵੀਆਂ ਸਮਾਜਿਕ ਤੇ ਰਾਵੀਆਂ ਜਿਹੜੇ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਤੇ ਅਕਾਲ ਤਖਤ ਸਾਹਿਬ ਨੂੰ ਸਰਵੋੱਚ ਮੰਨਦੇ ਆ ਉਹ ਸਭ ਇਕੱਠੇ ਹੋਣੇ ਚਾਹੀਦੇ ਆ ਇਕੱਠੇ ਮੈਨੂੰ ਇਹ ਗੱਲ ਦੱਸੋ ਮਿਸਲਾਂ ਦੇ ਵਿੱਚ ਕੀ ਕੋਸ਼ ਹੈਗਾ ਪਰ ਜਦੋਂ ਉਹ ਇਕੱਠੇ ਹੋਏ ਤੇ ਉਹ ਲਾਹੌਰ ਜਿਹੜਾ ਉਹ ਅਸੀਂ ਦਬ ਕੇ ਬਹਿ ਗਏ ਉਹ ਸਾਡਾ ਹੀ ਇਕੱਠੇ ਉਹਨਾਂ ਦੇ ਗੁਰੂ ਨੇ ਕਿਹਾ ਨਾ ਸਭ ਸਿੱਪਿੰਡਾ ਸ ਜਾ ਰਹੇ ਉਹ ਸਿੱਪਾਟ ਬਿੱਡਾ ਗੇ ਉਹ ਜਿਹੜੀ ਤਰਪਰਵਤਨ ਦੀ ਐਸੇ ਸਭ ਤੋਂ ਉੱਚੀ ਹੁੰਦੀ ਹੈ ਉਹਦੇ ਤੇ ਇਹ ਚਰਚਾ ਹੈ ਕਿ ਲਾਲਚ ਦੇ ਕੇ ਤਰਪਰਵਤਨ ਕਰਾਇਆ ਜਾ ਰਿਹਾ ਹੈ ਤਾਂ ਐਵੀਂ ਸਥਿਤੀ ਰੋ ਕੇ ਬਣ ਜਿੱਜੇ ਦੇਖੋ ਬੜੇ ਬੜੇ ਸੌਖੇ ਤਰੀਕੇ ਨਾਲ ਜਿੱਠਿਆ ਜਾ ਸਕਦਾ ਤੁਸੀਂ ਮੈਂ ਸਾਨੂੰ ਸਾਰਿਆਂ ਨੂੰ ਗੁਰੂ ਨੇ ਆਖਿਆ ਵੀ ਦਸਬੰਦ ਕੱਢੋ ਮੈਂ ਵੀ ਆਪਣਾ ਦਸਬੰਦ ਕੱਢਦਾ ਹਾਂ ਹਮੇਸ਼ਾ ਹੀ ਉਹੀ ਮੇ ਕੱਢਦੇ ਹੋਗੇ ਹਰ ਪਿੰਡ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਆ ਜਿਹੜਾ ਦਸਵੰਦ ਕੱਢਦੇ ਆ ਪਿੰਡ ਦੇ ਵਿੱਚ ਬਿਨਾ ਕਿਸੇ ਭੇਦ ਭਾਵ ਤੋਂ ਜਿਹੜਾ ਵੀ ਗਰੀਬ ਹੈਗਾ ਕੋਈ ਉਹਦੇ ਬੱਚੇ ਦੀ ਪੜ੍ਹਾਈ ਨਹੀਂ ਚੱਲ ਰਹੀ ਤੇ ਉਹਦੀ ਫੀਸ ਦੇ ਲੋ ਗਰੀਬ ਧੀ ਦਾ ਵਿਆਹ ਕਰ ਦੋ ਦਸਵੰਦ ਗੁਰੂ ਨੇ ਤੇ ਤਾਂ ਹੀ ਬਣਾਇਆ ਵਾ ਦਸਵੰਦ ਦੀ ਸਾਰਥਕ ਵਰਤੋਂ ਕਰ ਲੈਣ ਸਿੱਖ ਤੇ ਕੋਈ ਗੱਲ ਨਹੀਂ ਦੂਜੀ ਗੱਲ ਜਿਹੜਾ ਲਾਲਚੀ ਹੁੰਦਾ ਵਾ ਉਹ ਮਹਾਰਾਜ ਦੀ ਬਾਣੀ ਕਹਿੰਦੀ ਆ ਭਈ ਫਿਰਦੀ ਫਿਰਦੀ ਦਹ ਦਸਾਂ ਜਲ ਪਰਬਤ ਬਨਰਾਈ ਇੱਲ ਬੜਾ ਉੱਚਾ ਉੱਡਦੀ ਆ ਪਰ ਭਾਵੇਂ ਅਸਮਾਨਾਂ 'ਚੋਂ ਚਲ ਜੇ ਜਿੱਥੇ ਡਿੱਠਾ ਮਰਤ ਕੋ ਇੱਲ ਬਹਿਠੀ ਆਏ ਉਹ ਅਸਮਾਨਾਂ 'ਤੇ ਉੱਡਦੀ ਵੀ ਜਦੋਂ ਥੱਲੇ ਕਿਤੇ ਮਰਦਾਰ ਵੇਖ ਲੈਣਾ ਮਰਿਆ ਕੋਈ ਜੀਵ ਉਹ ਨਿਮਾਨਾਂ 'ਚ ਆ ਜਾਂਦੀ ਆ ਲਾਲਚੀ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ ਉਹ ਭਾਵੇਂ ਆਪਾਂ ਨੂੰ ਲੱਗੇ ਵੀ ਕਿੰਨਾ ਉਚਾਈਆਂ ਤੇ ਆ ਪਰ ਜਦੋਂ ਉਹਨੇ ਡਿੱਗਣ ਲੱਗਣਾ ਨਾ ਲੋਭੀ ਕਾ ਵਿਸਾਰ ਨਾ ਕੀਚਾ ਜੇ ਕਾ ਪਾਰ ਵਸਾਏ ਗੁਰੂ ਨੇ ਕਹੇ ਲੋਭੀ ਬੰਦੇ ਦਾ ਯਕੀਨ ਨਾ ਕਰੋ ਪਰ ਕਈ ਅਨਭੋਲ ਹੁੰਦੇ ਆ ਕਈ ਇਹਨੇ ਸੁਚੇਤ ਨਹੀਂ ਹੁੰਦੇ ਪਰ ਉਹਨਾਂ ਦੀਆਂ ਲੋੜਾਂ ਹੁੰਦੀਆਂ ਲੋਭ ਹੋਣਾ ਹੋਰ ਗੱਲ ਆ ਲੋੜ ਹੋਣਾ ਹੋਰ ਗੱਲ ਆ ਤੋਂ ਦਸਵੰਦ ਦੀ ਵਰਤੋਂ ਇੱਥੇ ਕਰਨੀ ਚਾਹੀਦੀ ਆਪਾਂ ਨੂੰ ਤੇ ਗਰੀਬ ਸਿੱਖਾਂ ਨੂੰ ਹਰ ਨਗਰ ਦੇ ਵਿੱਚੋਂ ਆਪਾਂ ਦਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਸਤਿ ਸ੍ਰੀ ਅਕਾਲ ਆਪਨੀ ਸਵਾਲ ਸਿੰਘ ਜੀ ਕੋਈ ਦੋਹਰਾਈ ਨਹੀਂ ਵੀ ਤੁਸੀਂ ਫੈਂਕ ਵਿੱਚ ਆ ਕੇ ਪ੍ਰਚਾਰ ਕਰ ਰਹੇ ਹੋ ਤੁਸੀਂ ਸੱਦਾ ਵੀ ਦੇ ਰਹੇ ਹੋ ਕਲਾਮੇ ਵਿੱਚ ਵੀ ਲੈਣ ਦੀ ਗੱਲ ਕਰਦੇ ਹੋ ਪਰ ਦੂਜੇ ਪਾਸੇ ਕੋਈ ਠੰਡੀ ਹਵਾ ਦਾ ਬੁੱਲਾ ਨਹੀਂ ਆਉਂਦਾ ਮੈਂ ਕਿਸਾਲਾਂ ਦੀ ਗੱਲ ਕਰਨਾ ਚਾਹੁੰਦਾ ਉਹ ਤੁਹਾਨੂੰ ਜੱਜੇਦਾਰੀ ਨਹੀਂ ਮੰਨਦੇ ਉਹਨਾਂ ਨੇ ਬਿਆਨ ਸੀ ਮੇਰੀ ਮੇਰੀ ਗੱਲ ਸੁਣੋ ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਸਾਰੇ ਸਾਰੇ ਮੰਨਦੇ ਆ ਜੀ ਉਹ ਸਾਡੇ ਹੀ ਨੇ ਇੱਥੇ ਇੱਥੇ ਬਾਤ ਕਰਨਾ ਵੀ ਲੱਗਿਆ ਜੀ ਉਹ ਇਸੇ ਮਸਲੇ ਉਹ ਕੋਈ ਨਹੀਂ ਉਹ ਕਹਿੰਦੇ ਤੁਹਾਡੇ ਖਿਲਾਫ ਨਹੀਂ ਲੱਗਾ ਮੈਨੂੰ ਪਰਸਨਲ ਫੋਨ ਵੀ ਕਰ ਲੈਂਦੇ ਠੀਕ ਹੈ ਜੀ ਉਹ ਕਹਿੰਦੇ ਜੱਜੇਦਾਰ ਸਾਹਿਬ ਤੁਹਾਡਾ ਵਿਰੋਧ ਨਹੀਂ ਆ ਹੂੰ ਸਿਸਟਮ ਦਾ ਵਿਰੋਧ ਆ ਤਾਂ ਮੈਂ ਵਿਚਰ ਹੀ ਰਿਆਂ ਉਹ ਸਾਡੇ ਨੇ ਫਿਰ ਫਿਰ ਕੀ ਹੋ ਗਿਆ મતਭੇਦ ਹੁਣੇ ਕੋਈ ਵੱਡੀ ਗੱਲ ਨਹੀਂ ਆ ਦੁੱਦੀ ਗੱਲ ਮੈਂ ਆਪਣੇ ਗੁਰੂ ਨੂੰ ਜਵਾਬ ਦੇ ਆ ਮੈਂ ਆਪਣੇ ਗੁਰੂ ਨੂੰ ਸਮਰਪਤ ਆ ਔਰ ਜਿੰਨਾ ਚਿਰ ਤੱਕ ਹੈਗੇ ਆ ਆਪਣੇ ਸੱਚੇ ਬਾਦਸ਼ਾਹ ਨੂੰ ਹੀ ਸਮਰਪਤ ਰਵਾਂਗੇ ਇਹ ਸਾਰੇ ਸਾਡੇ ਆ ਅੱਜ ਨਹੀਂ ਤੇ ਕੱਲ ਅਸੀਂ ਫੇਰ ਇਕੱਠੇ ਬਵਾਂਗੇ ਤੇ ਗੁਰੂ ਦੀ ਗੱਲ ਮੈਂ ਤਾਂ ਹੀ ਤੇ ਕਹਿ ਰਿਹਾ ਵੀ ਆਓ ਧਰਮ ਪ੍ਰਚਾਰ ਦੇ ਮਸਲੇ ਤੇ ਆਪਾਂ ਇਕੱਠੇ ਹੋ ਜਾਈਏ ਤੇ ਸਾਰਿਆਂ ਦਾ ਸਾਂਝਾ ਹੀ ਮਸਲਾ ਹੈਗਾ ਤਾਂ ਕੋਈ ਕੋਈ ਮਤਭੇਦ ਨਹੀਂ ਆ ਹਾਂ ਜਿਉਂਦਾ ਕੌਮਾਂ ਦੇ ਵਿੱਚ ਥੋੜੇ ਬਹੁਤੇ ਜੇ ਮਿਸਲਾਂ ਦੇ ਇਤਿਹਾਸ ਤੋਂ ਪਹਿਲਾਂ ਵੀ ਅੱਗੇ ਵੀ ਤੁਸੀਂ ਪੜ੍ਹ ਲਓਗੇ ਤੇ ਰਹੇ ਨੇ ਸਰਦਾਰ ਤੇ ਇੱਕ ਨਹੀਂ ਮਾਨ ਹੁੰਦਾ ਸੀ ਕੱਲਾ ਕੱਲਾ ਹੀ ਸਰਦਾਰ ਉਹ ਕਈ ਵਾਰੀ ਥੋੜਾ ਜਿਹਾ ਬਦ ਘਾਟ ਹੋਈ ਨਹੀਂ ਕੋਈ ਗੱਲ ਨਹੀਂ ਸਾਰੇ ਆਪਣੇ ਆਵਾਹ ਗੁਰਜੀਤ ਕਾਲਸਾ ਜੀ ਦੀਆਂ ਗੱਲਾਂ ਕੀਤੀ ਜੇਕਰ ਤੁਸੀਂ ਐਸੇ ਸੁਰੇ ਬਹੁਤ ਸੋਹਣੇ ਉਪਰਾਲੇ ਨੂੰ ਬੈਠ ਕੇ ਚੱਲੇ ਹੋ ਹਲੋ ਇੱਕ ਦੋ ਚੀਜ਼ਾਂ ਨਹੀਂ ਇਹਦੇ ਵਿੱਚ ਸਾ ਤੁਸੀਂ ਕਹਿ ਲਓ ਪਿੰਡਾਂ ਦੇ ਵਿੱਚ ਬੇਰੁਕਾਬੀ ਚਾੱਕੀ ਹੈ ਕਿਤਨਾ ਕਿਤੇ ਸਾਡੇ ਪੰਥ ਵੱਲੋਂ ਵੀ ਕਮੀ ਰਹੀ ਹੈ ਇੱਕ ਰੋਅ ਲਾਉਣ ਵਾਲੇ ਪਾਠੀ ਦੀ ਜੀ ਜਾਂ ਸਵਾ ਸੌ ਰੁਪਏ ਰੋਅ ਲੈਂਦਾ ਹੋਵੇ ਤੇ ਉਹਦੇ ਕਿਤੇ ਘਰ ਦੇ ਖਰਚੇ ਜਾਂ ਕਿਤੇ ਹੋਰ ਮੁਗਵਾਰੀ ਆ ਜਵੇ ਜਾਂ ਘਰ ਦੇ ਵਿੱਚ ਕੋਈ ਅਵਧੀ ਕੋਈ ਹੈਪ ਨਹੀਂ ਹੋ ਚੜੇ ਉਹਦੇ ਵਾਸਤੇ ਉਹਦੇ ਕੋਲ ਪੈਸੇ ਤੋੜਨ ਨੂੰ ਨਹੀਂ ਹੁੰਦੇ ਅਜਿਹੀ ਖਲਾਫ ਕਹਿ ਲਈਦਾ ਦਾ ਫਾਇਦਾ ਦੂਸਰੇ ਅਗਮਤੀਏ ਜਿਹੜੇ ਕਿਉਂ ਚੁੱਪ ਦੇ ਰਹੇ ਹੈ ਇਹ ਗੱਲ ਇਹ ਦੂਸਰੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਅਥਰੇਵਾਂ ਗੱਲ ਕੀਤੀ ਹੈ ਭਾਈ ਚਾਂਦ ਦੀ ਭਾਈ ਅਫਜ਼ਲ ਦੀ ਇੱਥੇ ਆ ਕੇ ਹਮੰਦਰ ਸਾਹਿਬ ਦਾ ਕੀਰਤਨ ਕਰਦੇ ਸਨ ਅੱਜ ਉਹ ਜਾਂ ਕਲਾਵਾ ਜਿਹੜਾ ਧਰਮ ਦਾ ਉਹ ਨਹੀਂ ਰਿਹਾ ਛੋਟਾ ਹੋ ਗਿਆ ਬ੍ਰੈਕਟ ਛੋਟਾ ਨਹੀਂ ਮੈਂ ਮੈਂ ਤੁਹਾਨੂੰ ਦੱਸਦਾ ਸਿੱਖ ਰਹਿਤ ਮਰਿਆਦਾ ਵਾ ਸਾਡੀ ਕੋਈ ਵੀ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦਾ ਸਾਡੇ ਸਥਾਨ ਤੇ ਜਿਹੜਾ ਕੀਰਤਨ ਦੀ ਇੱਕ ਮਰਿਆਦਾ ਦਾ ਉਹ ਹੈਗਾ ਸਿੱਖ ਹੀ ਹਰ ਸਤ ਦਾ ਹਾਂ ਜਿੰਨਾਂ ਦੀ ਤੁਸੀਂ ਗੱਲ ਕੀਤੀ ਉਹ ਕਰਦੇ ਰਹੇ ਹੋਣਗੇ ਪਰ ਆ ਚਰਨਜੀਤ ਸਿੰਘ ਹੁਣੀ ਬੈਠੇ ਇਹਨਾਂ ਨੂੰ ਵੀ ਪਤਾ ਵਾ ਕਿ ਕੁਝ ਜਿਹੜੀਆਂ ਕਮੀਆਂ ਹੁੰਦੀਆਂ ਜੀਵਨ 'ਚ ਉਹਨਾਂ ਕਰਕੇ ਕੋਈ ਵੀ ਤੁਸੀਂ ਵੀ ਜੇ ਜਾਣੋ ਤੇ ਤੁਸੀਂ ਵੀ ਕਹਿਣਾ ਵੀ ਨਹੀਂ ਇਹ ਪਰਵਾਹ ਨਹੀਂ ਹੈਗਾ ਇਦਾਂ ਬੰਦੇ ਦਾ ਰਹਿਣ ਸਹਿਣ ਬੰਦੇ ਦਾ ਜੀਵਨ ਢੰਗ ਆਪਾਂ ਜਿੱਥੇ ਕੋਈ ਸੇਵਾ ਕਰਨੀ ਉਹ ਉਵੇਂ ਦਾ ਚਾਹੀਦਾ ਇਹ ਹੈਗਾ ਦੂਜੀ ਗੱਲ ਖੰਡੇ ਬੁੱਲੇ ਆ ਰਹੇ ਆ ਔਰ ਉਹ ਨਾਲੇ ਸਬੰਧਿਤ ਤੁਹਾਨੂੰ ਬੜੇ ਚੰਗੇ ਨਤੀਜੇ ਦਿਸਣਗੇ ਠੰਡੇ ਬੁੱਲੇ ਇਹੀ ਆ ਕਿ ਪਿੰਡ-ਪਿੰਡ ਸੰਗਤਾਂ ਗੁਰਦੁਆਰਿਆਂ 'ਚ ਗਿਣਤੀ ਵਧਾਰੀਆਂ ਵਾ ਗੁਰੂ ਕੋਲ ਬਹਿ ਰੀਆਂ ਵਾ ਇੱਕ ਦੂਜੇ ਦੀ ਮਦਦ ਲਈ ਉਹ ਗੱਲ ਕਰ ਰਿਆ ਵੀ ਅਸੀਂ ਸੇਖ ਹੋ ਕੇ ਦੂਜੇ ਕੇ ਲੋੜਵੰਦ ਦੀ ਕਿਸੇ ਲੋੜਵੰਦ ਦਾ ਹੀ ਮਜ਼ਕਰ ਕਰਦਾ ਉਹ ਆਪਾਂ ਕਰਾਂਗੇ ਤੋ ਹੌਲੀ-ਹੌਲੀ ਹੁਣ ਇੱਕਦਮ ਆਪਾਂ ਮਧਾਣੀ ਪਾਈਏ ਤੇ ਉਹ ਮੱਖਣ ਤੇ ਉਹ ਝਟ ਨਿਕਲ ਆਉਂਦਾ ਪਰ ਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਭਾਈ ਗੁਰਦਾਸ ਨੇ ਆਖਿਆ ਹੀ ਰੇਤ ਅਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ ਭਾਰੀ ਕਰੀ ਤਪੱਸਿਆ ਵੱਡਾ ਭਾਗ ਹਰਿ ਸਿਉ ਬਣ ਆਈ ਖੰਨਿਓ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ ਸਿੱਖੀ ਖੰਡੇ ਦੀ ਧਾਰ ਤੇ ਚੱਲਣ ਦੇ ਬਰਾਬਰ ਗੁਰੂ ਨੇ ਐਵੇਂ ਨਹੀਂ ਕਿਹਾ ਸਾਡਾ ਕੰਮ ਚੱਲਣਾ ਫਲ ਦੇਣਾ ਗੁਰੂ ਦਾ ਕੰਮ ਆ ਤੇ ਮੈਨੂੰ ਗੁਰੂ ਤੇ ਭਰੋਸਾ ਵਾ ਕੇ ਗੁਰੂ ਪਾਤਸ਼ਾਹ ਚੰਗਾ ਫਲ ਦੇਣਗੇ ਕਿਉਂਕਿ ਸਾਡੀ ਨੀਅਤ ਸਿਰਫ ਪੰਥ ਦੀ ਚੜ੍ਹਦੀ ਕਲਾ ਵਾਹਿਗੁਰੂ ਦੀ ਕਾ ਕਰ ਬਸ ਪਿੰਡਾਂ ਜਾ ਰਹੇ ਹੋ ਬਹੁਤ ਵਧੀਆ ਪ੍ਰਚਾਰ ਕਰ ਰਹੇ ਹੋ ਹੋ ਰਹੇ ਹੋ ਇੱਕ ਮਿੰਟ ਇੱਕ ਗੁਰਦੁਆਰਾ ਤੋਂ ਲੱਗੋ ਦੇਖੋ ਜਦੋਂ ਸਾਰੇ ਸਿੱਖ ਸਿਆਣੇ ਹੋ ਜਾਣਗੇ ਸਿੱਖ ਗੁਰੂ ਦੇ ਨੇੜੇ ਆ ਜਾਣਗੇ ਸਿੱਖਾਂ ਨੂੰ ਇਹ ਲੱਗੂਗਾ ਕਿ ਸਾਡੇ ਲਈ ਗੁਰੂ ਦਾ ਸਿਧਾਂਤ ਗੁਰੂ ਦੀ ਬਾਣੀ ਅਹਿਮ ਆ ਹੁਣ ਮੰਨ ਲਓ ਵੀ ਗੁਰਦੁਆਰਾ ਸਾਹਿਬ ਬਹੁਤ ਨੇ ਜੇ ਆਪਾਂ ਕਹਿ ਦਿੰਨੇ ਆਂ ਵੀ ਇੱਕ ਕਰ ਲਓ ਜਿਹੜੇ ਗੁਰਦੁਆਰਾ ਸਾਹਿਬ ਬਣੇ ਉਹਦਾ ਕੋਈ ਆਪਾਂ ਨੂੰ ਕੋਈ ਮਸੌਦਾ ਤੇ ਤਿਆਰ ਕਰਨਾ ਪਊ ਨਾ ਵੀ ਉੱਥੇ ਕੀ ਕਰਨਾ ਆਪਾਂ ਜਿੱਥੇ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਰਿਆ ਨੂੰ ਆਪਾਂ ਇਹਦਾ ਬੰਦ ਵੀ ਨਹੀਂ ਕਰ ਸਕਦੇ ਹਾਂ ਪਹਿਰੇਦਾਰੀ ਜਿੱਥੇ ਪਹਿਰੇਦਾਰੀ ਹੈਗੀ ਆ ਜਿੱਥੇ ਸੰਗਤ ਜਾ ਰਹੀ ਆ ਤੋ ਕੋਈ ਨਾ ਇਤਰਾਜ਼ ਨਹੀਂ ਹੋਣਾ ਚਾਹੀਦਾ ਗੱਲ ਇਹ ਵੀ ਜਿੱਥੇ ਸੇਵਾ ਸੰਭਾਲ ਨਹੀਂ ਆ ਪਰ ਇਹ ਵੇਖੋ ਇੰਨੇ ਚਿਰ ਦਾ ਹੁਣ ਹੈਗਾ ਵਾ ਤੇ ਥੋੜਾ ਮੌਕਾ ਤੇ ਦਓ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦੁਆਰੇ ਦੀ ਕੰਮ ਸੰਭਾਲਦੀ ਤੁਸੀਂ ਗੱਲ ਕੀਤੀ ਹੈ ਪਿੱਛੇ ਗੁਰਦੁਆਰਾ ਸਾਹਿਬ ਚ ਅੱਖ ਲੱਗੀ ਤੁਸੀਂ ਬਹੁਤ ਸ਼ਕਤੀ ਨਾਲ ਪੇਸ਼ ਹੈ ਰਾਣਾ ਵਿਚੈਦਾ ਬਾਕੀ ਗੁਰਦੁਆਰਾ ਸਾਹਿਬ ਨੂੰ ਕੀ ਸੁਨੇਹਾ ਤੁਸੀਂ ਸਾਡੇ ਮਾਦਨਾਂ ਦੇਣਾ ਚਾਹੋਗੇ ਸੁਨੇਹਾ ਦੇਖੋ ਜੀ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰ ਹੈ ਗੁਰੂ ਦੀ ਬਾਣੀ ਗੁਰੂ ਆ ਸਾਡਾ ਸੱਚੇ ਪਾਤਸ਼ਾਹ ਦਾ ਜਿਸ ਦਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਸਤਖੰਡ ਦਰਬਾਰ ਸਾਹਿਬ ਕੀਤਾ ਤੇ ਰਾਤ ਨੂੰ ਸੋਖ ਆਸਣ ਉਸ ਪਲੰਘ ਤੇ ਕੀਤਾ ਸੀ ਜਿੱਥੇ ਪਾਤਸ਼ਾਹ ਆਪ ਸੌਂਦੇ ਹੀ ਆਪ ਪਾਤਸ਼ਾਹ ਥੱਲੇ ਸੁੱਤੇ ਅੱਜ ਵੀ ਉੱਥੇ ਚਾਦਰ ਹੀ ਠੰਮਸਾਉਂਦੇ ਆ ਜੀ ਹਰ ਸਿੱਖ ਨੂੰ ਇਹ ਹੋਕਾ ਵਾ ਆਪਣਾ ਕਿ ਆਪਾਂ ਗੁਰੂ ਦਾ ਸਤਕਾਰ ਕਰੀਏ ਅਦਬ ਕਰੀਏ ਔਰ ਜਿਹੜੇ ਸਾਡੇ ਫਰਜ਼ ਆ ਪਹਿਰੇਦਾਰੀ ਉਹ ਆਪਾਂ ਨੇ ਭਾਈਏ ਗੁਰੂ ਦੀਆਂ ਖੁਸ਼ੀਆਂ ਸਾਨੂੰ ਤਾਂ ਹੀ ਮਿਲਣਗੀਆਂ ਜੇ ਆਪਾਂ ਆਪਣੇ ਫਰਜ਼ ਵੀ ਨਿਭਾਵਾਂਗੇ ਇਹੋ ਹੀ ਆ ਵੀ ਪਹਿਰੇਦਾਰੀ ਕਰੋ ਸचेत ਹੋइए ਤੇ ਗੁਰੂ ਵਾਲੇ ਬਣੋ ਜਿਹੜੇ ਨੂਰਪੁਰ ਜੱਟਾਂ ਦੀ ਆਪਾਂ ਜੀ ਹੁਣ ਪ੍ਰਕਾਸ਼ਤ ਕੀਤੀ ਸੀ ਕਮੇਟੀ ਨੂੰ ਤਲਬ ਕੀਤਾ ਸੀ ਕਦੋਂ ਉਹ ਪੇਸ਼ ਹੋਣਗੇ ਉਹ ਉਹਨਾਂ ਜੀ ਉਹਨਾਂ ਨਾਲ ਗੱਲ ਚੱਲ ਰਹੀ ਆ ਹਾਂ ਜੀ ਉਹ ਮੇਰੇ ਕੋਲ ਹੋ ਸਕਦਾ ਵੀ ਆਪਾਂ ਕਿਹੜਾ ਸੁਧਾਉਣ ਲਈ 5 6 ਸਮਾਧੀ ਮਿਟੀ ਚ ਉਹਨਾਂ ਦੇ ਮਾਮਲਾ ਵਿਚਾਰਾਂਗੇ ਵੀ ਆਪਾਂ ਜੀ ਹਾਂਜੀ ਔਰ ਸਦਾਂਗੇ ਵੀ ਇੱਥੇ ਬਾਕੀ ਉਹਨਾਂ ਨੇ ਪੰਜ ਪਿਆਰਿਆਂ ਦੇ ਪੇਸ਼ ਹੋਣਾ ਹੁੰਦਾ ਉਹ ਤੋਂ ਪਹਿਲਾਂ ਇੱਥੇ ਹੋਣਾ ਹੁੰਦਾ ਉਹਨਾਂ ਦਾ ਪੱਖ ਆਪਾਂ ਸੁਣਾਗੇ ਗੱਲ ਤੇ ਇੰਨੀ ਕੀ ਹੁਣ ਬੇਅਦਬੀ ਦੇ ਮਾਮਲੇ 'ਚ ਤੁਸੀਂ ਦੇਖੋ ਬੰਦਾ ਦੁੱਧੇ ਪਿੰਡ ਤੋਂ ਗਿਆ ਭਾਵਨਾ ਕਿਉਂ ਉਹਦੀ ਇਦਾਂ ਉਹਦੇ ਪਿੱਛੇ ਕੀ ਕਾਰਨ ਇਹ ਸਾਰੇ ਜਾਣਨੇ ਤੇ ਚਾਹੀਦੇ ਨਾ ਅਰੇ ਜਾਣਨੇ ਤੇ ਸਰਕਾਰ ਨੇ ਆ ਆਪਾਂ ਕਹਿ ਰਹੇ ਆਂ ਵਿਸ਼ੇਸ਼ ਕਾਨੂੰਨ ਬਣਾਓ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਚ ਤੇ ਨਾ ਹੋਵੇ ਉਹ ਬਣਾ ਦੇਣਾ ਚਾਹੀਦਾ ਉੱਥੇ ਕਿਸੇ ਦਾ ਕੋਈ ਨੁਕਸਾਨ ਥੋੜਾ ਹੈਗਾ ਸਾਰਿਆਂ ਨੂੰ ਹੀ ਪੁਰਾਲੇ ਕਰਨੀ ਚਾਹੀਦੀ ਤੇ ਵਾਹਿਗੁਰੂ ਜੀ ਕਾ